Pinky Dhaliwal music industry ਦੇ ਇੱਕ ਬਹੁਤ ਹੀ ਵੱਡੇ ਮੰਨੇ ਪਰਮੰਨੇ ਪ੍ਰੋਡਿਊਸਰ ਨੇ, ਜਿਨ੍ਹਾਂ ਦੀਆਂ ਕੰਪਨੀਆਂ ਨੇ ਮੈਡ ਫॉर ਮਿਊਜ਼ਿਕ ਅਤੇ ਅਮਰ ਆਡੀਓ। ਜਿੰਨਾ ਕੁ ਅਸੀਂ ਉਹਨਾਂ ਬਾਰੇ ਸਰਚ ਕੀਤਾ ਜਾਂ ਫਿਰ ਸਾਨੂੰ ਪਤਾ ਲੱਗਿਆ, ਅੱਜ ਅਸੀਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਉਹਨਾਂ ਬਾਰੇ ਦੱਸਾਂਗੇ। ਪਿੰਕੀ ਧਾਲੀਵਾਲ ਬਠਿੰਡੇ ਦੇ ਰਹਿਣ ਵਾਲੇ ਨੇ, ਜਿੱਥੇ ਰਹਿ ਕੇ ਉਹਨਾਂ ਨੇ ਆਪਣੀ ਕੰਪਨੀ ਦੀ ਸ਼ੁਰੂਆਤ ਕੀਤੀ। ਗੱਲ ਕਰੀਏ ਉਹਨਾਂ ਦੀ ਕੰਪਨੀ ਦੀ ਤਾਂ ਉਹਨਾਂ ਦੇ ਨਾਲ ਕਾਫੀ ਕਲਾਕਾਰ ਜੁੜ ਚੁੱਕੇ ਨੇ, ਜਿਵੇਂ ਕਿ ਧਰਮਪ੍ਰੀਤ, ਹਰਦੇਵ ਮਾਹੀ ਨੰਗਲ, ਸੁਦੇਸ਼ ਕੁਮਾਰੀ ਤੇ ਹੋਰ ਬਹੁਤ ਸਾਰੇ, ਜਿਨ੍ਹਾਂ ਵਿੱਚੋਂ ਇੱਕ ਹੈ ਸੁਨੰਦਾ ਸ਼ਰਮਾ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਸੁਨੰਦਾ ਸ਼ਰਮਾ ਅਤੇ ਪਿੰਕੀ ਧਾਲੀਵਾਲ ਦੀ ਕੰਟਰੋਵਰਸੀ ਕਾਫੀ ਹੱਦ ਤੱਕ ਵੱਧ ਗਈ ਹੈ। ਜੇਕਰ ਕੰਟਰੋਵਰਸੀ ਦੀ ਗੱਲ ਕਰੀਏ ਤਾਂ ਇਹ ਕੰਟਰੋਵਰਸੀ ਕਾਫੀ ਪੁਰਾਣੀ ਹੈ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਇਹ ਗੱਲ ਉਦੋਂ ਸਾਹਮਣੇ ਆਈ ਸੀ ਜਦੋਂ ਸੁਨੰਦਾ ਸ਼ਰਮਾ ਦੇ ਗੀਤ YouTube channel, ਜੋ ਕਿ ਪਿੰਕੀ ਧਾਲੀਵਾਲ ਹੁਣਾਂ ਦਾ ਹੈ, ਉਸ ਉੱਤੋਂ ਡਿਲੀਟ ਕਰ ਦਿੱਤੇ ਗਏ ਸੀ। ਉਦੋਂ ਵੀ ਫੈਨਸ ਨੇ ਕਾਫੀ ਖਦਸ਼ਾ ਜ਼ਾਹਿਰ ਕੀਤਾ ਸੀ, ਕਾਫੀ ਨਿਰਾਸ਼ ਵੀ ਹੋਏ ਸਨ। ਤੇ ਦੂਜੀ ਗੱਲ ਉਦੋਂ ਸਾਹਮਣੇ ਆਈ ਜਦੋਂ ਕਿ ਫਿਲਮ ਰਜਨੀ ਆਉਂਦੀ ਹੈ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸੁਪਰ ਹਿੱਟ ਰਹੀ ਫਿਲਮ ਰਜਨੀ ਨੂੰ ਪਿੰਕੀ ਧਾਲੀਵਾਲ ਦੀ ਕੰਪਨੀ ਵੱਲੋਂ ਪ੍ਰੋਡਿਊਸ ਕੀਤਾ ਗਿਆ ਸੀ, ਜਿਸ ਦੇ ਵਿੱਚ ਰੂਪੀ ਗਿੱਲ ਨੇ ਮੇਨ ਲੀਡ ਵਜੋਂ ਕੰਮ ਕੀਤਾ। ਸੂਤਰਾਂ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਿੰਕੀ ਧਾਲੀਵਾਲ ਵੱਲੋਂ ਇਸ ਫਿਲਮ ਦੇ ਵਿੱਚ ਪਹਿਲਾਂ ਸੁਨੰਦਾ ਸ਼ਰਮਾ ਨੂੰ ਮੇਨ ਅਦਾਕਾਰਾ ਵਜੋਂ ਕਾਸਟ ਕੀਤਾ ਗਿਆ ਸੀ, ਪਰ ਅੱਧੀ ਫਿਲਮ ਸ਼ੂਟ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਫਿਲਮ ਰਜਨੀ ਦੇ ਵਿੱਚ ਸੁਨੰਦਾ ਨੂੰ ਹਟਾ ਕੇ ਰੂਪੀ ਗਿੱਲ ਨੂੰ ਕਾਸਟ ਕਰ ਲਿਆ ਗਿਆ, ਜਿਸ ਤੋਂ ਬਾਅਦ ਫੈਨਸ ਨੂੰ ਇੱਕ ਵਾਰ ਫਿਰ ਵੱਡਾ ਝਟਕਾ ਲੱਗਾ ਸੀ ਤੇ ਸ਼ਾਇਦ ਇਹ ਵੀ ਕਾਰਨ ਹੋ ਸਕਦਾ ਹੈ ਕਿ ਉਹਨਾਂ ਦੋਵਾਂ ਦੇ ਵਿੱਚ ਤਕਰਾਰ ਹੋਰ ਵੱਧ ਗਈ। ਸੋ ਤੀਜੀ ਗੱਲ ਕੀਤੀ ਜਾਵੇ ਤਾਂ ਹੁਣ ਜਦੋਂ ਸੁਨੰਦਾ ਸ਼ਰਮਾ ਨੇ ਸੋਸ਼ਲ ਮੀਡੀਆ ਤੇ ਆ ਕੇ ਪੋਸਟ ਸ਼ੇਅਰ ਕੀਤੀ ਹੈ ਤਾਂ ਇਹ ਤੀਜੀ ਵਾਰ ਕੰਟਰੋਵਰਸੀ ਸਾਹਮਣੇ ਆਈ ਹੈ ਕਿ ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਮਸ਼ਹੂਰ ਗਾਇਕਾ ਸੁਨੰਦਾ ਸ਼ਰਮਾ ਵਿਵਾਦ ਵਿੱਚ ਫਸੇ ਪਿੰਕੀ ਧਾਲੀਵਾਲ ਬਤੌਰ ਮਿਊਜ਼ਿਕ ਨਿਰਮਾਤਾ ਕਿੰਗ ਵਾਲਾ ਰੁਤਬਾ ਹੰਢਾ ਚੁੱਕੇ ਨੇ, ਜਿਨ੍ਹਾਂ ਦੇ ਸੰਗੀਤਕ ਸਫ਼ਰ ਵੱਲ ਨਜ਼ਰਸਾਨੀ ਕੀਤੀ ਜਾਵੇ ਤਾਂ ਇਹ ਬੇਹੱਦ ਉਤਰਾਅ ਚੜ੍ਹਾਅ ਵਾਲਾ ਨਜ਼ਰੀ ਆਉਂਦਾ ਰਿਹਾ, ਜਿਸ ਦੇ ਹਰ ਪੜਾਅ ਨੂੰ ਦਲੇਰੀ ਅਤੇ ਜੀ ਜਾਨ ਦੇ ਨਾਲ ਸਰ ਕਰਨ ਵਾਲੇ ਇਸ ਦਿੱਗਜ ਸੰਗੀਤ ਅਤੇ ਫਿਲਮ ਨਿਰਮਾਤਾ ਦੇ ਕਰੀਅਰ ਵੱਲ ਆਓ ਮਾਰਦੇ ਹਾਂ ਇੱਕ ਝਾਤ। ਪੰਜਾਬੀ ਸੰਗੀਤ ਦੇ ਖਿੱਤੇ ਵਿੱਚ ਪੇਸ਼ਕਰਤਾ ਦੇ ਤੌਰ ਉੱਤੇ ਲਗਭਗ ਚਾਰ ਦਹਾਕਿਆਂ ਦਾ ਸ਼ਾਨਦਾਰ ਪੈਂਡਾ ਹੰਢਾ ਚੁੱਕੇ ਨੇ ਪਿੰਕੀ ਧਾਲੀਵਾਲ, ਜਿਨ੍ਹਾਂ ਦੀ ਮਿਊਜ਼ਿਕ ਕੰਪਨੀ ਅਮਰ ਆਡੀਓ ਨੂੰ ਸ਼ੁਰੂਆਤੀ ਮਜ਼ਬੂਤੀ ਦੇਣ ਵਿੱਚ ਪੰਜਾਬੀ ਗਾਣਿਆਂ ਗੋਰੀ ਵੀਣੀ, ਧਰਮਪ੍ਰੀਤ ਅਤੇ ਸੁਦੇਸ਼ ਕੁਮਾਰੀ ਜੋ ਦੋ ਹਜ਼ਾਰ ਛੇ ਦੇ ਵਿੱਚ ਆਇਆ, ਵਿਆਹ ਧਰਮਪ੍ਰੀਤ ਅਤੇ ਸੁਦੇਸ਼ ਕੁਮਾਰੀ ਜੋ ਦੋ ਹਜ਼ਾਰ ਸੱਤ ਦੇ ਵਿੱਚ ਆਇਆ, ਅਹਿਮ ਭੂਮਿਕਾ ਨਿਭਾਈ। ਪੰਜਾਬ ਦੇ ਕਈ ਉੱਭਰਦੇ ਗਾਇਕਾਂ ਨੂੰ ਸਟਾਰ ਬਣਾਉਣ ਵਾਲੇ ਪਿੰਕੀ ਧਾਲੀਵਾਲ ਨੇ ਆਪਣੇ ਮੁੱਢ ਕਰੀਮੀ ਕਰੀਅਰ ਦਾ ਆਗਾਜ਼ ਸਾਲ ਉੱਨੀ ਸੌ ਅਠਾਸੀ ਦੇ ਵਿੱਚ ਮਿਊਜ਼ਿਕ ਕੰਪਨੀ ਦੇਸੀ ਮਿਊਜ਼ਿਕ ਦੇ ਨਾਲ ਕੀਤਾ, ਜਿਸ ਨੂੰ ਕੁਝ ਸਮੇਂ ਉਪਰੰਤ ਅਮਨ ਆਡੀਓ ਅਤੇ ਬਾਅਦ ਦੇ ਸਾਲਾਂ ਵਿੱਚ ਅਮਰ ਆਡੀਓ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿਸ ਦੀ ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਦਸ ਦੇ ਸੰਗੀਤਕ ਦਹਾਕਿਆਂ 'ਚ ਪੂਰੀ ਤੱਕ ਕਾਇਮ ਰਹੀ ਅਤੇ ਇਸੇ ਅਧੀਨ ਨਏ ਆਯਾਮ ਸਿਰਜਣ ਵਾਲੇ ਗਾਇਕਾਂ ਦੇ ਵਿੱਚ ਧਰਮਪ੍ਰੀਤ, ਮਨਿੰਦਰ ਮੰਗਾ, ਸੁਦੇਸ਼ ਕੁਮਾਰੀ, ਮਿਸ ਪੂਜਾ, ਜੱਸੀ ਸੋਹਲ, ਸੁਰਜੀਤ ਭੁੱਲਰ, ਵੀਤ ਬਲਜੀਤ, ਗੁਰਿਕਬਾਲ ਸੁਰਾਪੁਰੀ ਤੋਂ ਲੈ ਕੇ ਸੁਨੰਦਾ ਸ਼ਰਮਾ ਆਦਿ ਸ਼ਾਮਲ ਰਹੇ, ਜਿਨ੍ਹਾਂ ਦੀਆਂ ਪੰਜਾਬੀ ਗਾਇਕੀ ਦੇ ਖੇਤਰ ਵਿੱਚ ਪੈੜਾਂ ਨੂੰ ਮਜ਼ਬੂਤੀ ਦੇਣ ਵਿੱਚ ਉਕਤ ਮਿਊਜ਼ਿਕ ਲੇਬਲ ਦਾ ਖਾਸਾ ਯੋਗਦਾਨ ਰਿਹਾ। ਦੁਨੀਆ ਭਰ ਦੇ ਵਿੱਚ ਪੰਜਾਬੀ ਗਾਇਕੀ ਦਾ ਰੁਤਬਾ ਬੁਲੰਦ ਕਰਨ ਵਾਲੇ Pinky Dhaliwal ਵੱਲੋਂ ਪੇਸ਼ ਕੀਤੇ ਗਏ ਅਤੇ ਸੁਪਰ ਡੂਪਰ ਹਿੱਟ ਰਹੇ ਕੁਝ ਹੋਰ ਗਾਣਿਆਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚ ਗੁੱਤ ਧਰਮਪ੍ਰੀਤ ਅਤੇ ਸੁਦੇਸ਼ ਕੁਮਾਰੀ, ਲਲਕਾਰਾ ਮਨਿੰਦਰ ਮੰਗਾ, ਸਿਰਨਾਵੇਂ ਪਰੀਆਂ ਦੇ ਮਨਿੰਦਰ ਮੰਗਾ, ਜਾਗੋ ਜੱਸੀ ਸੋਹਲ, ਸਪੀਕਰ ਮਿਸ ਪੂਜਾ ਅਤੇ ਮਿੰਟੂ ਧੂਰੀ, ਕਿਤਾਬ ਸੁਰਜੀਤ ਭੁੱਲਰ, ਕੁੜਤਾ ਵੀਤ ਬਲਜੀਤ ਅਤੇ ਹਾਰਟਬੀਟ ਗੁਰਿਕਬਾਲ ਸੁਰਾਪੁਰੀ। ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ music channel mad for music ਨਾਲ ਹੋਰ ਨਵੇਂ ਵਿਸਥਾਰ ਵੱਲ ਵਧੇ Pinky Dhaliwal, ਜਿਨ੍ਹਾਂ ਵਿੱਚੋਂ ਇਸੇ ਅਧੀਨ ਪੇਸ਼ ਕੀਤੇ ਗਾਣੇ ਪਟਾਕੇ ਨਾਲ ਉਸ ਸਮੇਂ ਦੀ ਉੱਭਰਦੀ ਗਾਇਕਾ ਸੁਨੰਦਾ ਸ਼ਰਮਾ ਪੰਜਾਬੀ ਮਿਊਜ਼ਿਕ ਉਦਯੋਗ ਦੇ ਵਿੱਚ ਚਰਚਿਤ ਬਣੀ।